ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੈਕਾਰਾ ਸੁਣ ਕੇ ਤੇ ਪਰਨੇ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿਤੇ ਗੁਰਦੁਆਰੇ 'ਚ ਘੁੰਮਣ ਜਾ ਰਹੇ ਅਸੀਂ, ਯਾਤਰਾ ਤੇ ਜਾ ਰਹੇ ਹਾਂ। ਤੇ ਇਹ 3-4 ਸਾਲ ਦੀ ਸਾਡੀ ਇੱਛਾ ਸੀ, ਹਰ ਸਾਲ ਡਿਲੇ ਹੋ ਜਾਂਦਾ ਸੀ। ਜਿਵੇਂ ਮੈਂ 4 ਸਾਲ ਤੋਂ ਤਿਆਰ ਹੁੰਦਾ ਸੀਗਾ, ਪਰ ਫਿਰ ਕੋਈ ਨਾ ਕੋਈ ਕੰਮ ਪੈਣ ਕਰਕੇ ਅਸੀਂ ਡਿਲੇ ਹੋ ਜਾਂਦਾ ਸੀਗਾ। ਬਾਈ ਜਸਵਿੰਦਰ ਵੀ ਤਿਆਰ ਹੋਇਆ ਦੋ ਤਿੰਨ ਵਾਰੀ, ਇਹ ਵੀ ਰਹਿ ਗਿਆ। ਇਸ ਵਾਰ ਅਸੀਂ ਤਿਆਰੀ ਕੀਤੀ ਤੇ ਮਹਾਰਾਜ ਦੀ ਕਿਰਪਾ ਹੋਈ, ਵਾਹਿਗੁਰੂ ਜੀ ਨੇ ਸਾਨੂੰ ਸੱਦਾ ਦਿੱਤਾ ਹੈ ਤੇ ਅਸੀਂ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਹੇਮਕੁੰਟ ਸਾਹਿਬ। ਮੇਰੇ ਨਾਲ ਦਾ ਬਾਈ ਜਸਵਿੰਦਰ ਤੇ ਸਾਡੀ ਟ੍ਰੇਨ ਹੈ ਗੰਗਾ ਸਤਲੁਜ, ਇੱਥੋਂ ਜਾਏਗੀ ਫਿਰੋਜ਼ਪੁਰ ਕੈਂਟ ਤੋਂ ਤੇ ਇਹ ਲਕਸਰ ਜੰਕਸ਼ਨ ਤੇ ਜਾ ਕੇ ਅਸੀਂ ਉਤਰਾਂਗੇ ਤੇ ਹਰਿਦੁਆਰ ਹੁੰਦੇ ਹੋਏ ਤੇ ਰਿਸ਼ੀਕੇਸ਼ ਪਹੁੰਚਾਂਗੇ ਅੱਜ ਦੀ ਡੇਟ ਵਿੱਚ। ਤੇ ਕੱਲ੍ਹ ਨੂੰ ਫਿਰ ਤੁਹਾਨੂੰ ਅਲੱਗ-ਅਲੱਗ ਵੀਡੀਓ ਪਾਉਂਦੇ ਰਵਾਂਗੇ। ਤੇ ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ ਹੈ ਤੇ ਮੈਨੂੰ ਲੱਗਦਾ ਟ੍ਰੇਨ ਸਾਡੀ ਸਾਹਮਣੇ ਆ ਗਈ ਹੈ, ਉਹ ਸਾਹਮਣੇ ਪਿੱਛੇ ਆਪਣੀ ਟ੍ਰੇਨ ਆ ਰਹੀ ਹੈ ਤੇ ਇਸ ਟ੍ਰੇਨ 'ਚ ਆਪਣੀ ਸੀਟ ਹੈ ਤੇ ਅੱਗੇ ਜਾ ਕੇ ਤੁਹਾਨੂੰ ਜੁਆਇਨ ਕਰਦੇ। ਹਾਂਜੀ, ਆਪਣੀ ਟ੍ਰੇਨ ਜਿਹੜੀ ਹੈ ਫਿਰੋਜ਼ਪੁਰ ਤੋਂ ਨਿਕਲ ਚੁੱਕੀ ਹੈ। ਤੇ ਬਾਈ ਜਸਵਿੰਦਰ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਹੋਇਆ। ਤੇ ਇਹ ਟ੍ਰੇਨ ਆਪਣੀ ਜਿਹੜੀ ਹੈ ਇੱਥੋਂ 4:20 ਮਿੰਟ ਤੇ ਚੱਲੀ ਹੈ ਤੇ ਟ੍ਰੇਨ ਦਾ ਨਾਮ ਹੈ ਗੰਗਾ ਸਤਲੁਜ। ਇਹ ਜਾਊਗੀ ਆਪਣੇ ਲਕਸਰ ਤੱਕ ਤੇ ਲਕਸਰ ਤੋਂ ਸਾਨੂੰ ਟ੍ਰੇਨ ਜਿਹੜੀ ਹੈ ਚੇਂਜ ਕਰਨੀ ਪਊਗੀ ਤੇ ਉਹ ਹਰਿਦੁਆਰ ਤੱਕ ਤੇ ਹਰਿਦੁਆਰ ਤੋਂ ਰਿਸ਼ੀਕੇਸ਼। ਜੇ ਲਕਸਰ ਤੋਂ ਸਿੱਧੀ ਰਿਸ਼ੀਕੇਸ਼ ਲਈ ਮਿਲ ਗਈ ਤਾਂ ਫਿਰ ਤਾਂ ਬੈਟਰ ਹੈ, ਤੇ ਨਹੀਂ ਤਾਂ ਅਸੀਂ ਉੱਥੋਂ ਚੇਂਜ ਕਰਾਂਗੇ ਹਰਿਦੁਆਰ ਤੱਕ। ਤੇ ਵਾਹਿਗੁਰੂ ਦੀ ਕਿਰਪਾ ਹੋਈ ਤਾਂ ਅਸੀਂ ਸਵੇਰੇ ਤੜਕੇ ਮਾਰਨਿੰਗ ਟਾਈਮ ਹੀ ਅਸੀਂ ਰਿਸ਼ੀਕੇਸ਼ ਪਹੁੰਚ ਜਾਵਾਂਗੇ। ਉਸ ਤੋਂ ਅੱਗੇ ਦਾ ਸਫ਼ਰ ਜਿਹੜਾ ਹੈ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਹੁਤ ਹੀ ਅਗਲਾ ਸਫ਼ਰ ਜਿਹੜਾ ਲੋਕਲ ਜਿਹੜੀਆਂ ਬੱਸਿਸ ਜਾਂ ਕੋਈ ਟੈਂਪੋ ਟਰੈਵਲ ਵਗੈਰਾ ਲੈ ਕੇ ਗੋਬਿੰਦ ਘਾਟ ਤੱਕ ਤੇ ਫਿਰ ਗੋਬਿੰਦ ਘਾਟ ਤੋਂ ਦੂਸਰੇ ਦਿਨ ਗੋਬਿੰਦ ਧਾਮ ਤੱਕ ਤੇ ਅੱਗੇ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਾਵਾਂਗੇ। ਜੁੜੇ ਰਹੋ ਸਾਡੇ ਨਾਲ। ਹਾਂਜੀ, ਅਸੀਂ ਹੁਣ ਪਹੁੰਚ ਗਏ ਗੁਰਦੁਆਰਾ ਸ਼੍ਰੀ ਰਿਸ਼ੀਕੇਸ਼ ਹੇਮਕੁੰਟ ਸਾਹਿਬ ਗੁਰਦੁਆਰਾ ਬਣਿਆ ਹੈ ਤੇ ਸਵੇਰ ਦੇ 3 ਵਜੇ ਹੋਏ ਆ ਤੇ 3 ਵਜੇ ਅਸੀਂ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਗਏ ਤੇ ਲੋਕ ਜਿਹੜੇ ਨੇ ਅੱਗੇ ਆ ਟਰੱਕਸ ਰਾਹੀਂ ਗੋਬਿੰਦ ਘਾਟ ਲਈ ਜਾ ਰਹੇ ਨੇ ਤੇ ਅਸੀਂ ਅਜੇ ਹੁਣੇ ਹੁਣੇ ਪਹੁੰਚੇ ਹਾਂ ਤੇ ਗੁਰਦੁਆਰਾ ਸਾਹਿਬ ਵਿਖੇ ਥੋੜ੍ਹਾ ਚਾਹ ਵਗੈਰਾ ਪੀਂਦੇ ਹਾਂ ਤੇ ਫਿਰ ਉਸ ਤੋਂ ਬਾਅਦ ਅਗਲੀ ਜਿਹੜੀ ਯਾਤਰਾ ਸ਼ੁਰੂ ਕਰਾਂਗੇ ਜਾਂ ਜੇ ਆਨਲਾਈਨ ਪਰਚੀ ਕਰਵਾਉਣੀ ਹੈ ਅਸੀਂ। ਤਾਂ ਗੁਰਦੁਆਰਾ ਸਾਹਿਬ ਵਿਖੇ ਸਾਰੇ ਲੋਕ ਤਿਆਰ ਹੋ ਕੇ ਅੱਗੇ ਆਪਦਾ ਸਫ਼ਰ ਕੰਟੀਨਿਊ ਕਰ ਰਹੇ ਨੇ।
ਤਾਂ ਇਹ ਥੋੜ੍ਹੀ ਦੇਰ ਨੂੰ ਤੁਹਾਨੂੰ ਜੁਆਇਨ ਕਰਦੇ ਹਾਂ। ਇਹ ਗੁਰਦੁਆਰਾ ਸਾਹਿਬ ਹੈ ਰਿਸ਼ੀਕੇਸ਼। ਸੰਗਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਹੇਮਕੁੰਟ ਯਾਤਰਾ ਲਈ ਨਿਕਲੇ ਹੋਏ ਹਾਂ ਤੇ ਅੱਜ ਅਸੀਂ ਰਿਸ਼ੀਕੇਸ਼ ਪਹੁੰਚੇ ਹੋਏ ਹਾਂ। ਤੇ ਇਹ ਸਾਹਮਣੇ ਜਿਹੜਾ ਤੁਸੀਂ ਦ੍ਰਿਸ਼ ਦੇਖ ਰਹੇ ਹੋ, ਇਹ ਗੁਰਦੁਆਰਾ ਰਿਸ਼ੀਕੇਸ਼ ਹੇਮਕੁੰਟ ਸਾਹਿਬ ਦੇ ਨਾਮ ਤੇ ਹੀ ਇਹ ਗੁਰਦੁਆਰਾ ਹੈ, ਟਰਸਟ ਹੈ ਉੱਥੋਂ ਦੀ। ਇੱਥੇ ਕਿ ਚਾਰ ਧਾਮ ਦੀ ਪਰਚੀ ਵਗੈਰਾ ਆਪਾਂ ਕਟਵਾ ਕੇ ਤੇ ਅੱਗੇ ਜਾ ਸਕਦੇ ਹਾਂ। ਤੇ ਇੱਥੇ ਕਾਫੀ ਸਾਰੀਆਂ ਜਿਹੜੀਆਂ ਸਰਾਵਾਂ ਬਣੀਆਂ ਹੋਈਆਂ ਨੇ, ਤੁਸੀਂ ਰਾਤ ਰੁਕ ਸਕਦੇ ਹੋ, ਲੰਗਰ ਵੀ ਹੈ ਇੱਥੇ। ਸੰਗਤੋ, ਇਹ ਰਿਸ਼ੀਕੇਸ਼ ਗੁਰਦੁਆਰੇ ਦਾ ਲੰਗਰ ਹਾਲ ਹੈ। ਤਾਂ ਅਸੀਂ ਹੁਣ ਇੱਥੇ ਪ੍ਰਸ਼ਾਦਾ ਪਾਣੀ ਛਕਾਂਗੇ ਤੇ ਟਾਈਮ ਹੋ ਗਏ 3 ਵੱਜ ਕੇ 10 ਮਿੰਟ। ਤੇ ਮਤਲਬ ਅੱਧਾ ਘੰਟਾ ਇੱਥੇ ਸਾਡਾ ਲੰਗਰ ਤੇ ਲੱਗ ਜੂਗਾ। ਫਿਰ ਆਨਲਾਈਨ ਪਰਚੀ ਕਰਵਾ ਕੇ ਤੇ ਫਿਰ ਅਸੀਂ ਆਪਦਾ ਅੱਗੇ ਚਾਲੇ ਪਾਵਾਂਗੇ। ਸੰਗਤਾਂ ਬਹੁਤ ਆਈਆਂ ਹੋਈਆਂ ਨੇ। ਇੱਧਰ ਜਿਹੜੇ ਨੇ ਬਾਈਕ ਵਗੈਰਾ ਲੋਕਾਂ ਨੇ ਲਾ ਕੇ, ਜਿਹੜੀ ਸੰਗਤ ਆ, ਦੇਖੋ ਝੰਡੇ ਹੀ ਝੰਡੇ ਆ। ਇਹ ਜਿਹੜੇ ਲੋਕ ਨੇ, ਇਹ ਬਸ ਲੰਗਰ ਛਕ ਕੇ ਤੇ ਆਪਦਾ ਉੱਪਰ ਨੂੰ ਚੜ੍ਹਾਈ ਕਰਨਗੇ। ਅਸੀਂ ਵੀ ਆਪਦਾ ਅੱਧਾ ਘੰਟੇ ਦੇ ਵਿੱਚ ਵਿੱਚ ਫ੍ਰੀ ਹੋ ਜਾਵਾਂਗੇ ਤੇ ਲੰਗਰ ਛਕ ਕੇ ਫਿਰ ਕਰਦੇ ਹਾਂ ਤੁਹਾਨੂੰ ਜੁਆਇਨ। ਹਾਂਜੀ ਸੰਗਤੋ, ਫਿਰ ਇੱਥੋਂ ਪਰਚੀ ਕਟਵਾ ਕੇ ਆਪਾਂ ਤੇ ਇਹ ਜਿਹੜਾ ਗੇਟ ਹੈ ਸਾਹਮਣੇ ਰਿਸ਼ੀਕੇਸ਼ ਗੁਰਦੁਆਰੇ ਦਾ, ਤੇ ਇਸ ਤੋਂ ਬਾਹਰ ਜਾ ਕੇ ਆਪਾਂ ਜਿਵੇਂ ਨਾਲ ਹੀ ਗੇਟ ਦੇ ਬਿਲਕੁਲ ਸਾਹਮਣੇ ਰਸਤਾ ਤੁਹਾਨੂੰ ਦਿਖਾਨਾ ਮੈਂ। ਜਿਹੜਾ ਇਹ ਵਾਲਾ ਰਸਤਾ ਜਾ ਰਿਹਾ, ਇਹ ਸ੍ਰੀ ਹੇਮਕੁੰਟ ਸਾਹਿਬ ਵੱਲ ਜਾ ਰਿਹਾ। ਤਾਂ ਇਹ ਵਾਲਾ ਰਸਤਾ ਜਿਹੜਾ ਇਹ ਬੱਸ ਸਟੈਂਡ ਤੋਂ ਆ ਰਿਹਾ, ਜਿੱਥੋਂ ਅਸੀਂ ਰਾਤ ਆਏ ਸੀ। ਤਾਂ ਇਹ ਜਿਹੜੀਆਂ ਇੱਥੋਂ ਟਰੈਕਸ ਵਗੈਰਾ, ਸੁਮੋ ਵਗੈਰਾ ਇੱਥੋਂ ਮਿਲਦੀਆਂ ਨੇ, ਜਿਵੇਂ ਕਿ ਹੁਣ ਸਮਾਨ ਪੈਕ ਹੋ ਰਿਹਾ। ਇਹਨਾਂ ਨੇ ਇਸ ਰਸਤੇ ਰਾਹੀਂ ਹੇਮਕੁੰਟ ਸਾਹਿਬ ਨੂੰ ਰਵਾਨਾ ਹੋ ਜਾਣਾ ਹੈ, ਯਾਨੀ ਕਿ ਗੋਬਿੰਦ ਘਾਟ, ਫਿਰ ਗੋਬਿੰਦ ਧਾਮ ਤੇ ਫਿਰ ਜਿਹੜਾ ਰਸਤਾ 300 ਕਿਲੋਮੀਟਰ ਤੋਂ ਮਤਲਬ ਦੂਰ ਹੈ ਹਜੇ। ਤੇ ਇਹ ਜਿਹੜਾ ਗੁਰਦੁਆਰੇ ਤੇ ਅਸੀਂ ਰੁਕੇ ਸੀ ਤੇ ਜਸਵਿੰਦਰ ਬਾਈ ਪਰਚੀ ਕਟਵਾ ਰਿਹਾ, ਥੋੜ੍ਹੀ ਦੇਰ ਨੂੰ ਆਪਾਂ ਨੂੰ ਪਰਚੀ ਮਿਲ ਜਾਏਗੀ ਤਾਂ ਫਿਰ ਤੁਹਾਨੂੰ ਜੁਆਇਨ ਕਰਦੇ ਆ। ਹਾਂਜੀ ਸੰਗਤੋ, ਜਦੋਂ ਆਪਾਂ ਪਰਚੀ ਕਟਵਾਉਂਦੇ ਆ ਤਾਂ ਉਹਦੇ ਨਾਲ ਹੀ ਜਿੱਥੇ ਪ੍ਰਕਾਸ਼ ਕੀਤਾ ਹੈ ਬਾਬਾ ਜੀ ਦਾ, ਉਹਦੇ ਥੱਲੇ ਹੀ ਇੱਕ ਮਿਊਜ਼ੀਅਮ ਬਣਿਆ ਹੋਇਆ, ਜਿਵੇਂ ਪੁਰਾਣੇ ਕੁਝ ਇਤਿਹਾਸ ਦੀਆਂ ਮੂਰਤੀਆਂ ਬਣੀਆਂ ਹੋਈਆਂ, ਮੂੰਹ ਬੋਲਦੀਆਂ ਮੂਰਤੀਆਂ, ਬਿਲਕੁਲ ਐਂ ਲੱਗ ਰਿਹਾ ਜਿਵੇਂ ਰੀਅਲ ਵਿੱਚ ਹੈ। ਇਹ ਮੁਗਲਾਂ ਵੇਲੇ ਦੀਆਂ ਕੁਝ ਮੂਰਤੀਆਂ ਤੇ ਇਤਿਹਾਸ ਬਾਰੇ ਤਾਂ ਆਪਾਂ ਨੂੰ ਨਹੀਂ ਪਤਾ, ਬਟ ਜਿਵੇਂ ਅਰਦਾਸ ਵਿੱਚ ਆਪਾਂ ਬੋਲਦੇ ਹਾਂ ਜਿਵੇਂ, ਉਹ ਅਰਦਾਸ ਨਾਲ ਰਿਲੇਟਡ ਹੀ ਹੈ। ਆਰੇ ਵਿੱਚ ਚਿਰਾਇਆ ਗਿਆ ਜਿਸ ਤਰ੍ਹਾਂ, ਤਾਂ ਇਹਨਾਂ ਨੇ ਜਿਹੜਾ ਹੁਕਮ ਦਿੱਤਾ ਹੋਊਗਾ, ਤਾਂ ਸਾਹਮਣੇ ਚਰਖੜੀਆਂ ਵਿੱਚ ਚਿਰਾਇਆ ਗਿਆ ਜਿਵੇਂ, ਬਿਲਕੁਲ ਰੀਅਲ। ਤਾਂ ਇਹ ਜਿਹੜੀ ਜਗ੍ਹਾ ਹੈ ਬਿਲਕੁਲ ਤੇ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਉਹਦੇ ਬਿਲਕੁਲ ਨੀਚੇ ਬਣੀ ਹੋਈ ਹੈ। ਤੇ ਮੈਂ ਸੋਚਿਆ ਸੰਗਤਾਂ ਨੂੰ ਵੀ ਦਰਸ਼ਨ ਕਰਵਾਉਣੇ ਆ, ਕਾਫੀ ਸੋਹਣੀ ਚੀਜ਼ ਹੈ। ਤਾਂ ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਇਆ ਜਾ ਰਿਹਾ ਹੈ। ਹਾਂਜੀ ਦੋਸਤੋ, ਹੁਣ ਅਸੀਂ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਲਈ ਗੱਡੀ 'ਚ ਬੈਠ ਗਏ। ਇਹ ਗੱਡੀ ਵਾਲੇ ਨੇ ਕਿਰਾਇਆ ਸਾਡੇ ਕੋਲ 900 ਰੁਪਇਆ ਲਿਆ ਇੱਕ ਟਾਈਮ ਦਾ। ਤੇ ਇੱਕ ਬੰਦੇ ਦਾ ਪਰ ਪਰਸਨ 900 ਰੁਪਇਆ ਇੱਕ ਟਾਈਮ ਦਾ, ਯਾਨੀ ਕਿ 1800 ਰੁਪਇਆ ਆਉਣ ਜਾਣ ਦਾ ਹੋਏਗਾ ਜੀ। ਤੇ ਇਹ ਸਾਨੂੰ ਗੋਬਿੰਦ ਘਾਟ ਤੱਕ ਛੱਡ ਦੇਣਗੇ। ਉਸ ਤੋਂ ਅਗਲਾ ਜਿਹੜਾ ਸਫ਼ਰ ਹੈ ਉਹ ਪੈਦਲ ਹੈ, 15 ਕਿਲੋਮੀਟਰ, 14 ਕਿਲੋਮੀਟਰ ਸਮਥਿੰਗ। ਤੇ ਉਹ ਫਿਰ ਤੁਹਾਨੂੰ ਜੋ ਕੱਲ੍ਹ ਨੂੰ ਜਿਹੜਾ ਨਵਾਂ ਵਲੌਗ ਆਪਣਾ ਆਏਗਾ ਉਹਦੇ ਵਿੱਚ ਦਿਖਾਵਾਂਗੇ। ਤਾਂ ਅੱਜ ਅਸੀਂ ਇਹ ਹੁਣ ਗੱਡੀ ਵਿੱਚ ਬੈਠ ਗਏ ਹਾਂ, ਦੋ ਚਾਰ ਸਵਾਰੀਆਂ ਅਜੇ ਘੱਟ ਗਈਆਂ। ਤਾਂ ਤਕਰੀਬਨ 9 ਕੁ ਦੇ ਟਾਈਮ ਹੋ ਗਿਆ, 8:30, 9 ਵੱਜ ਗਏ। ਤੇ ਇਹ ਪੂਰਾ ਦਿਨ ਲੱਗੂਗਾ। 300 ਕਿਲੋਮੀਟਰ ਇੱਥੋਂ ਅੱਗੇ ਹੈ ਜਿਹੜਾ, ਜਿੱਥੇ ਤੱਕ ਆਪਾਂ ਪਹੁੰਚਣਾ ਗੋਬਿੰਦ ਘਾਟ ਤੱਕ। ਤਾਂ 300 ਕਿਲੋਮੀਟਰ ਤੁਸੀਂ ਆਪ ਸਿਆਣੇ ਹੋ ਵੀ 8-10 ਘੰਟੇ ਤਾਂ ਲੱਗਣਗੇ ਹੀ ਲੱਗਣਗੇ। ਤੇ ਪਰ ਰਾਤ ਨੂੰ ਅਸੀਂ ਪਹੁੰਚ ਜਾਵਾਂਗੇ ਤੇ ਉੱਥੇ ਰਾਤ ਨੂੰ ਸਟੇ ਕਰਾਂਗੇ ਤੇ ਦੂਸਰੇ ਦਿਨ ਫਿਰ ਪੈਦਲ ਯਾਤਰਾ ਸਾਡੀ ਸ਼ੁਰੂ ਹੋ ਜਾਏਗੀ। ਤੇ ਗੁਰੂ ਜੀ ਦੀ ਕਿਰਪਾ ਹੋਈ ਤੇ ਵਾਹਿਗੁਰੂ ਦੀ ਬਖਸ਼ਿਸ਼ ਸਦਕਾ ਅੱਜ ਸਾਡੀ ਜਿਹੜੀ ਇੱਛਾ ਪੂਰੀ ਹੋ ਰਹੀ ਹੈ ਹੇਮਕੁੰਟ ਸਾਹਿਬ ਯਾਤਰਾ ਦੀ। ਤੇ ਰਸਤੇ ਵਿੱਚ ਤੁਹਾਨੂੰ ਰੁਕ ਰੁਕ ਕੇ ਵਿਊ ਵਿਖਾਵਾਂਗੇ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ ਜੇ ਪੂਰੀ ਵਿਖਾਵਾਂਗੇ ਤਾਂ। ਤੇ ਜੁੜੇ ਰਹੋ ਵੀਡੀਓ ਨਾਲ। ਹਾਂਜੀ ਦੋਸਤੋ, ਸਾਨੂੰ ਰਿਸ਼ੀਕੇਸ਼ ਤੋਂ ਚੱਲੇ ਹੋਏ ਤਕਰੀਬਨ ਅੱਧਾ ਪੌਣਾ ਘੰਟਾ ਹੋ ਗਿਆ ਤੇ ਹਰ ਸਾਈਡ ਤੇ ਜਿਹੜੀਆਂ ਟਰੱਕਸ ਚੱਲ ਰਹੀਆਂ ਨੇ, ਕਰਾਊਡ ਬਹੁਤ ਹੈ, ਟ੍ਰੈਫਿਕ ਬਹੁਤ ਹੈ ਤੇ ਗਰਮੀ ਵੀ ਲਗਭਗ ਪੰਜਾਬ ਦੇ ਬਰਾਬਰ ਹੀ ਹੈ। ਅੱਗੇ ਜਾ ਕੇ ਤਾਂ ਪਤਾ ਨਹੀਂ, ਤੇ ਲੇਕਿਨ ਵਿਊ ਬਹੁਤ ਸੋਹਣਾ ਹੈ। ਤੇ ਰਸਤੇ ਵਿੱਚ ਆਪਾਂ ਹੁਣ ਰੁਦਰ ਪ੍ਰਯਾਗ ਰੁਕਾਂਗੇ, ਜਿੱਥੇ ਦੋ ਨਦੀਆਂ ਦਾ ਸੰਗਮ ਹੁੰਦਾ, ਭਾਗੀਰਥੀ ਤੇ ਅਲਕਨੰਦਾ ਨਦੀ ਜਿਹੜੀ ਹੈ ਉਹ ਉਹਨਾਂ ਦਾ ਸੰਗਮ ਹੁੰਦਾ। ਆਪਾਂ ਉੱਥੇ ਰੁਕਵਾਵਾਂਗੇ। ਵੈਸੇ ਪ੍ਰਯਾਗ ਚਾਰ ਆਉਣਗੇ ਰਸਤੇ 'ਚ, ਤੇ ਆਪਾਂ ਵਿੱਚੋਂ ਵਿੱਚੋਂ ਜਿਹੜੇ ਸ਼੍ਰੀਨਗਰ ਆਊਗਾ ਉੱਥੇ ਰੁਕਾਂਗੇ ਤੇ ਮੇਨ ਮੇਨ ਚੀਜ਼ਾਂ ਤੁਹਾਨੂੰ ਜ਼ਰੂਰ ਦਿਖਾਈਆਂ ਜਾਣਗੀਆਂ। ਤੇ ਸਾਹਮਣੇ ਵਿਊ ਚੈੱਕ ਕਰ ਲਓ। ਧੁੱਪ ਹੈ ਕਾਫੀ, ਕਿਉਂਕਿ ਅਸੀਂ ਲੇਟ ਹੋ ਗਏ। ਮਾਰਨਿੰਗ ਟਾਈਮ ਸਾਰੀਆਂ ਗੱਡੀਆਂ ਨਿਕਲ ਚੁੱਕੀਆਂ ਸੀ ਤੇ ਅਸੀਂ ਥੋੜਾ ਲੇਟ ਹੋ ਗਏ ਕਿਉਂਕਿ ਆਨਲਾਈਨ ਪਰਚੀ ਦੀ ਜਿਹੜੀ ਸਮੱਸਿਆ ਆ ਗਈ ਥੋੜੀ ਜਿਹੀ।
ਬਾਕੀ ਉੱਚੇ ਉੱਚੇ ਪਹਾੜ। ਹਾਂਜੀ, ਹੁਣ ਅਸੀਂ ਰਿਸ਼ੀਕੇਸ਼ ਤੋਂ ਚੱਲ ਕੇ ਤੇ ਸ਼੍ਰੀਨਗਰ ਪਹੁੰਚ ਗਏ। ਸ਼੍ਰੀਨਗਰ ਇੱਕ ਜਿਹੜਾ ਜੰਮੂ ਚ ਹੈ ਤੇ ਦੂਸਰਾ ਜਿਹੜਾ ਇਹ ਉੱਤਰਾਖੰਡ ਚ ਹੈ। ਤੇ ਉੱਤਰਾਖੰਡ ਵਾਲੇ ਸ਼੍ਰੀਨਗਰ ਚ ਅਸੀਂ ਪਹੁੰਚ ਗਏ ਤੇ ਇਹ ਸ਼੍ਰੀਨਗਰ ਮਤਲਬ ਕ੍ਰਾਸ ਕਰ ਰਹੇ ਹਾਂ ਅਸੀਂ। 100 ਕਿਲੋਮੀਟਰ ਲਗਭਗ ਕਰ ਗਏ ਤੇ 200 ਕਿਲੋਮੀਟਰ ਅੱਗੇ ਹੈ। ਤੇ ਮਤਲਬ ਇੱਕ ਹਿੱਸਾ ਜੇ ਜਿਹੜਾ ਪੈਂਡਾ ਪੂਰਾ ਹੋਇਆ ਤੇ ਗੋਬਿੰਦ ਧਾਮ, ਸੌਰੀ, ਗੋਬਿੰਦ ਘਾਟ ਤੱਕ। ਤੇ ਵੀ ਚੰਗੇ ਨੇ, ਬਾਕੀ ਧੁੱਪ ਇੱਥੇ ਵੀ ਕਾਫੀ ਹੈ। ਤੇ ਸੁਰਿੰਦਰ ਬਾਈ ਸਾਡਾ ਪਿੱਛੇ ਬੈਠਾ ਹੈ ਤੇ ਇਹ ਸਾਹਮਣੇ ਲੇਕ ਹੈ। ਤੇ ਇਸ ਤਰ੍ਹਾਂ ਦਾ ਵਿਊ ਹੈ ਸ਼੍ਰੀਨਗਰ ਦਾ। ਤੇ ਇੱਥੇ 2 ਮਿੰਟ ਲਈ ਅਸੀਂ ਰੁਕੇ ਸੀ ਤੇ ਹੁਣ ਅੱਗੇ ਦੀ ਅਸੀਂ ਯਾਤਰਾ ਆਰੰਭ ਕਰਤੀ। ਅੱਗੇ ਵੀ ਜਿਵੇਂ ਜਿਵੇਂ ਕਿਤੇ ਰੁਕਾਂਗੇ ਜਾਂ ਕਿਤੇ ਚੰਗਾ ਵਿਊ ਹੋਊਗਾ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਬਹੁਤ ਸੋਹਣੇ ਨਜ਼ਾਰੇ ਨੇ ਇੱਥੇ। ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਐਤਕੀਂ ਅਸੀਂ ਆ ਗਏ ਇੱਥੇ। ਤੇ ਮਾਲਕ ਸਾਰਿਆਂ ਤੇ ਕਿਰਪਾ ਕਰਨ ਵਾਹਿਗੁਰੂ। ਤੇ ਤੁਸੀਂ ਇੱਕ ਵਾਰੀ ਜ਼ਰੂਰ ਇਹ ਦਰਸ਼ਨ ਕਰਿਓ ਹੇਮਕੁੰਟ ਸਾਹਿਬ ਦੇ, ਕਿਉਂਕਿ ਅੱਗੇ ਜਿਹੜਾ ਦ੍ਰਿਸ਼ ਆਉਣ ਵਾਲੇ ਨੇ ਉਹ ਬਹੁਤ ਅਦਭੁਤ ਨੇ, ਜਿਹੜੇ ਅੱਖਾਂ ਨਾਲ ਵੇਖੇ ਹੀ ਜਾ ਸਕਦੇ ਨੇ, ਸ਼ਬਦ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਅੱਗੇ ਚੱਲ ਕੇ ਫਿਰ ਤੁਹਾਨੂੰ ਜੁਆਇਨ ਕਰਾਂਗੇ। ਤੇ ਜਿਹੜਾ ਸ਼੍ਰੀਨਗਰ ਸ਼ਹਿਰ ਅਸੀਂ ਹੁਣ ਲਗਭਗ ਕ੍ਰਾਸ ਕਰ ਲਿਆ, ਸਾਹਮਣੇ ਪਹਾੜੀਆਂ। ਹਾਂਜੀ, ਤੇ ਸੰਗਤੋ, ਗੁਰਦੁਆਰਾ ਦਮਦਮਾ ਸਾਹਿਬ, ਇੱਥੇ ਲੰਗਰ ਤਕਰੀਬਨ ਸਾਰੀਆਂ ਹੀ ਸੰਗਤਾਂ ਛਕਦੀਆਂ ਨੇ। ਤੇ ਅੰਦਰ ਵੇਖੋ ਕਿੰਨੀ ਭੀੜ ਲੱਗੀ ਹੋਈ ਹੈ। ਤੇ ਮਤਲਬ ਹਰ ਇੱਕ ਜਿਹੜੇ ਸੰਗਤ ਹੈ ਹੇਮਕੁੰਟ ਸਾਹਿਬ ਜਾਂ ਗੋਬਿੰਦ ਘਾਟ ਵਾਸਤੇ ਜਾ ਰਹੀ ਹੈ, ਉਹ ਸਾਰੇ ਤਕਰੀਬਨ ਇੱਥੇ ਰੁਕਦੇ ਆ, 10 ਮਿੰਟ ਰੈਸਟ ਵੀ ਕਰਦੇ ਆ। ਤੇ ਸਾਡੀ ਵੀ ਗੱਡੀ ਰੁਕੀ ਹੁਣ ਇੱਥੇ, ਤੇ ਇੱਥੇ ਆਪਾਂ ਲੰਗਰ ਪਾਣੀ ਛਕਾਂਗੇ। ਤੇ 50 ਕੁ ਕਿਲੋਮੀਟਰ ਰਹਿ ਗਿਆ ਤੇ ਮੋਸਟਲੀ ਆਪਾਂ ਕਵਰ ਕਰ ਗਏ ਆਪਣਾ ਸਫ਼ਰ ਜਿਹੜਾ, ਤੇ ਥਕਾਵਟ ਵੀ ਵਾਧੂ ਹੋ ਗਈ। ਆਜੋ। ਤੇ ਜਿਹੜਾ ਸਾਡਾ ਗਰੁੱਪ ਹੈ, ਉਹ ਗੱਡੀ 'ਚ ਉਤਰ ਕੇ ਆ ਰਿਹਾ। ਤੇ ਆਹ ਦੇਖੋ ਕਿੰਨੇ ਬਾਈਕ ਖੜੇ ਇੱਥੇ, ਕਿੰਨੀਆਂ ਗੱਡੀਆਂ ਖੜੀਆਂ। ਇਹ ਸਾਰਾ ਅੰਦਰ ਲੰਗਰ ਚੱਲ ਰਿਹਾ ਹੈ। ਇਹ ਗੁਰਦੁਆਰਾ ਦਾ ਨਾਮ ਹੈ ਦਮਦਮਾ ਸਾਹਿਬ। ਤਾਂ ਹਾਂਜੀ ਦੋਸਤੋ, ਹੁਣ ਅਸੀਂ ਗੋਬਿੰਦ ਘਾਟ ਤੋਂ ਸਿਰਫ ਅੱਧੇ ਘੰਟੇ ਦੀ ਦੂਰੀ ਤੇ ਪਹੁੰਚੇ ਹਾਂ, ਮਤਲਬ ਅੱਧਾ ਕੁ ਘੰਟਾ ਰਹਿ ਗਿਆ ਹੋਰ। ਤੇ ਪਹਾੜ ਬੜੇ ਜ਼ਬਰਦਸਤ ਉਚਾਈ ਵਿੱਚ, ਤੇ ਇਹ ਤੁਹਾਨੂੰ ਦਿਖਾਉਣ ਲਈ ਮੈਂ ਫਿਰ ਲਾਈਵ ਹੋਇਆ। ਤੇ ਦੇਖੋ ਕਿੰਨਾ ਜ਼ਬਰਦਸਤ ਵਿਊ ਹੈ।
ਥੋੜਾ ਜਿਹਾ ਖਾਣ ਪੀਣ ਦਾ ਬੰਦਾ ਹਿਸਾਬ।
ਬਾ ਕਮਾਲ।
ਸਾਫ਼ ਪਾਣੀ।
ਜੰਨਤ ਹੀ ਹੈ। ਤੁਸੀਂ ਇੱਧਰ ਵੀ ਵੇਖ ਸਕਦੇ ਹੋ ਉੱਚੇ ਉੱਚੇ ਪਹਾੜ। ਤੇ ਮਤਲਬ ਕਦੇ ਸੋਚਿਆ ਨਹੀਂ ਸੀ ਜ਼ਿੰਦਗੀ 'ਚ ਵੀ ਇਸ ਤਰ੍ਹਾਂ ਦੇ ਵੀ ਪਹਾੜ ਜਿਹੜੇ ਆਪਣੀ ਅੱਖਾਂ ਨਾਲ ਦੇਖਾਂਗੇ। ਘੁੰਮਦੇ ਤਾਂ ਰਹੀਦਾ ਆਪਾਂ ਜਿਵੇਂ ਵੈਸ਼ਨੋ ਜਾਂ ਚਿੰਤਪੁਰਨੀ ਜਾਂ ਇਧਰਲੀ ਸਾਈਡ ਤੇ ਹਿਮਾਚਲ ਵਗੈਰਾ, ਪਰ ਇਹ ਵਾਲਾ ਕੁਛ ਡਿਫਰੈਂਟ ਹੈ। ਕਾਫੀ ਉਚਾਈ ਤੇ ਪਹਾੜ ਨੇ, ਪੱਥਰ ਹੀ ਪੱਥਰ। ਤੇ ਬਹੁਤ ਸੋਹਣਾ ਜਿਹੜਾ ਦ੍ਰਿਸ਼ ਹੈ। ਤੇ ਅੱਗੇ ਜਾ ਕੇ ਹੋਰ ਵੀ ਇਹ ਜਿਹੜਾ ਵਧੀਆ ਹੋਣ ਵਾਲਾ ਹੈ। ਤੇ ਅਸੀਂ ਜਿਹੜੇ ਅੱਧੇ ਜਾਂ ਪੌਣੇ ਘੰਟੇ 'ਚ ਗੋਬਿੰਦ ਘਾਟ ਪਹੁੰਚ ਜਾਵਾਂਗੇ ਤੇ ਉੱਥੇ ਜਾ ਕੇ ਫਿਰ ਵੀ ਤੁਹਾਨੂੰ ਦਿਖਾਵਾਂਗੇ, ਪਰ ਫਿਲਹਾਲ ਤੁਹਾਨੂੰ ਇਹ ਪਹਾੜ ਦਿਖਾਉਣ ਲਈ ਲਾਈਵ ਹੋਈ ਸੀ। ਰਸਤਾ ਵੀ ਬਹੁਤ ਖੂਬਸੂਰਤ ਹੈ ਤੇ ਇਧਰਲੇ ਪਾਸੇ ਵੀ ਬੜੀ ਜ਼ਬਰਦਸਤ ਪਹਾੜੀ ਦਿਖ ਰਹੀ ਹੈ। ਤੇ ਆਪਣੇ ਜਿਹੜੇ ਨਾਲ ਦੇ ਸਾਥੀ ਨੇ, ਉਹ ਆਪਣੇ ਵੀਡੀਓ ਵਗੈਰਾ ਸ਼ੂਟ ਕਰ ਰਹੇ ਨੇ। ਤੇ ਅੱਗੇ ਜਾ ਕੇ ਹੁਣ ਆਪਾਂ ਫਿਰ ਤੁਹਾਨੂੰ ਚੰਗਾ ਜਿਹਾ ਕੋਈ ਵਿਊ ਦਿਖਾਉਂਦੇ ਹਾਂ ਫਿਰ। ਹਾਂਜੀ, ਤੇ ਇਸ ਰੋਡ ਤੇ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਸੀ ਵੀ ਬਹੁਤ ਜ਼ਿਆਦਾ ਰਸ਼ ਹੈ ਤੇ ਜਿੰਨੇ ਵੀ ਸਾਡੇ ਸਾਥੀ ਆਉਂਦੇ ਨੇ ਇੱਧਰ ਜਾਂ ਆਪਣੇ ਕੋਈ ਸੰਗਤ ਆਉਂਦੀ ਹੈ ਇੱਧਰ, ਭਾਈ ਆਪਦਾ ਗੱਡੀਆਂ ਦਾ, ਬਾਈਕ ਨੂੰ ਜਿਹੜਾ ਸਲੋ ਚਲਾਓ, ਤੇ ਕਿਉਂਕਿ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ, ਠੀਕ ਹੈ। ਯਾਤਰਾ ਤੁਸੀਂ ਬੜੇ ਸਾਦੇ ਢੰਗ ਨਾਲ ਕਰੋ, ਐਵੇਂ ਹੁੱਲੜਬਾਜ਼ੀ ਨਾ ਕਰੋ। ਦੇਖੋ ਕਿੰਨੀ ਲੰਬੀ ਲਾਈਨ ਲੱਗੀ ਹੋਈ ਹੈ। ਇਹ ਲੰਬੀ ਲਾਈਨ ਜਿਹੜੀ ਹੈ, ਸਾਰੇ ਹੀ ਇਹਦੇ ਵਿੱਚ ਹੇਮਕੁੰਟ ਜਾਣ ਵਾਲੇ ਯਾਤਰੀ ਨੇ ਮੋਸਟਲੀ ਤਾਂ। ਤੇ ਰਸਤਾ ਬਹੁਤ ਤੰਗ ਹੈ, ਮਤਲਬ ਪੂਰਾ ਡੇਂਜਰਸ ਹੈ। ਤੇ ਉੱਪਰ ਦੇਖੋ ਪਹਾੜੀ ਹੈ, ਥੱਲੇ ਹੈ, ਤੇ ਉਧਰੋਂ ਜਦੋਂ ਕੋਈ ਵਹੀਕਲ ਆਉਂਦਾ ਤੇ ਦਿਖਦਾ ਨਹੀਂ, ਤੇ ਇਸ ਕਰਕੇ ਗੱਡੀ ਨੂੰ ਬਿਲਕੁਲ ਸਲੋ ਚਲਾਓ। ਆਪਦੇ ਜਿਹੜੇ ਬਾਈਕ ਵਾਲੇ ਸਾਡੇ ਭਰਾ, ਉਹਨਾਂ ਨੂੰ ਵੀ ਰਿਕੁਐਸਟ ਹੈ ਬਈ ਆਪਦਾ ਪੂਰੀ ਸਮਝਦਾਰੀ ਨਾਲ ਗੱਡੀ, ਆਪਣਾ ਬਾਈਕ ਚਲਾਓ, ਤਾਂ ਕਿ ਕਿਸੇ ਦੇ ਵੀ ਮਿਸ ਹੈਪਨਿੰਗ ਨਾ ਹੋਵੇ। ਤੇ ਆਪਣੀ ਗੱਡੀ ਜਿਹੜੀ ਬਿਲਕੁਲ ਸਲੋ ਚਲਾਉਣੀ ਚਾਹੀਦੀ ਹੈ ਇਹੋ ਜਿਹੇ ਰਸਤਿਆਂ ਤੇ। ਤੇ ਬਾਕੀ ਸਭ ਕੁਝ ਠੀਕ ਹੈ, ਵਾਹਿਗੁਰੂ ਆਪੇ ਕਿਰਪਾ ਕਰਨਗੇ। ਉਹ ਆਪਾਂ ਨੂੰ ਉੱਥੇ ਪਹੁੰਚਣ ਲਈ ਜੇ ਬੁਲਾਇਆ ਨਾ, ਤੇ ਉਹਨਾਂ ਨੇ ਆਪਾਂ ਨੂੰ ਕਿਸੇ ਕਾਰਨ ਹੀ ਬੁਲਾਇਆ। ਆਪਾਂ ਨੇ ਕੋਈ ਚੰਗੇ ਕਰਮ ਕੀਤੇ ਹੋਣਗੇ ਜਿਹੜੇ ਆਪਾਂ ਅੱਜ ਇਸ ਯਾਤਰਾ ਤੇ ਜਾ ਰਹੇ ਹਾਂ, ਜਾਂ ਇਸ ਯਾਤਰਾ ਦਾ ਕੋਈ ਵੀ ਜਿਹੜਾ ਇਸ ਮਹੀਨੇ ਵਿੱਚ ਜਾਂ ਅਗਲੇ ਮਹੀਨੇ ਵਿੱਚ ਜਾਊਗਾ, ਉਹ ਕਿਸੇ ਚੰਗੇ ਕਰਮਾਂ ਦਾ ਫਲ ਹੁੰਦਾ। ਤੇ ਬਸ ਇਹੀ ਰਿਕੁਐਸਟ ਹੈ ਵੀ ਹੁੱਲੜਬਾਜ਼ੀ ਨਾ ਕਰੋ।
ਤੇਰੇ ਮੋਬਾਈਲ ਤੋਂ ਜਾਂਦਾ।
ਹਾਂਜੀ, ਲੰਬਾ ਸਫ਼ਰ ਪੂਰਾ ਕਰਕੇ ਤੇ ਗੋਬਿੰਦ ਘਾਟ ਅਸੀਂ ਪਹੁੰਚ ਗਏ ਅੱਜ। ਟਾਈਮ ਹੋ ਗਿਆ 8:30 ਵਜੇ, 8:30 ਪੂਰੇ ਹੋ ਗਏ। ਤੇ ਬਹੁਤ ਲੰਬਾ ਸਫ਼ਰ ਸੀ ਭਾਈ, 10 ਘੰਟੇ ਪੂਰੇ ਲੱਗ ਗਏ। ਟ੍ਰੈਫਿਕ ਬਹੁਤ ਜ਼ਿਆਦਾ ਸੀ। ਸਾਹਮਣੇ ਜਿਹੜਾ ਬੋਰਡ ਲੱਗਿਆ ਹੋਇਆ ਇਹ ਤੇ ਅਲੱਗ-ਅਲੱਗ ਕਿਲੋਮੀਟਰ ਲਿਖੇ ਹੋਏ, ਪਰ ਅੰਧੇਰੇ ਕਰਕੇ ਦਿਖ ਨਹੀਂ ਰਹੇ। ਤੇ ਅੱਗੇ ਜਾ ਕੇ ਗੁਰਦੁਆਰਾ ਗੋਬਿੰਦ ਘਾਟ ਇੱਕ ਵਾਰ ਚੱਲਦੇ ਹਾਂ। ਤੇ ਥਕਾਵਟ ਹੋ ਗਈ ਬਹੁਤ ਜ਼ਿਆਦਾ। ਤੇ ਸਾਡਾ ਜਿਹੜਾ ਗਰੁੱਪ ਹੈ, ਜਿਹੜੇ ਅਸੀਂ ਬਲੈਰੋ 'ਚ ਆਏ ਸੀ, ਉਹ ਸਾਰਾ ਗਰੁੱਪ ਇਕੱਠਾ ਜਾ ਰਿਹਾ। ਤੇ ਜਾ ਕੇ ਕਮਰੇ ਵਗੈਰਾ ਦਾ ਵੇਖਦੇ ਹਾਂ, ਨਹੀਂ ਤਾਂ ਹਾਲ 'ਚ ਹੀ ਸੌ ਜਾਂਗੇ, ਕਿਉਂਕਿ ਥਕਾਵਟ ਬਹੁਤ ਹੋ ਗਈ। ਤੇ ਹੁਣ ਤੋਂ ਸਵੇਰੇ ਜੁਆਇਨ ਕਰਾਂਗੇ ਤੇ ਆਪਾਂ ਉੱਥੋਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਲਈ ਪੈਦਲ ਯਾਤਰਾ ਸ਼ੁਰੂ ਕਰਾਂਗੇ। ਤਦ ਤੱਕ ਲਈ ਧੰਨਵਾਦ ਬਾਈ।